ਹਸਾ ਤਾਂ ਦੇਵਾਂਗੇ, ਅਸੀਂ ਕਿਹਾ ਹਸਾਉਣਾ ਕੋਈ ਸਾਡੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਚਾਰ ਵਾਰੀ ਸਟੋਰੀਆਂ ਅਸੀਂ ਕੈਂਸਲ ਕਰਤੀਆਂ, ਅਸੀਂ ਨਹੀਂ ਸ਼ੁਰੂ ਕੀਤੀ ਜਦ ਤੱਕ ਸਾਡੇ ਕੋਲ, ਸਾਨੂੰ ਇਸ ਗੱਲ ਦਾ ਫਖਰ ਹੈ, ਮਾਣ ਹੈ ਕਿ ਸਾਡੇ ਕੋਲ ਬਾਉਂਡ ਸਕ੍ਰਿਪਟ ਸੀਗੀ। ਕਿ ਭੋਲਾ ਉਸ ਪਿੰਡ ਤੋਂ ਹੈ ਜਿਸ ਪਿੰਡ 'ਚ ਖੇਡਣ ਲਈ ਮੁੰਡੇ ਪੂਰੇ ਨਹੀਂ ਹੁੰਦੇ। ਭੋਲਾ ਉਸ ਪਿੰਡ ਤੋਂ ਹੈ ਜਿੱਥੇ ਘਰਾਂ 'ਚ ਘਾਹ ਉੱਗ ਗਿਆ ਪਰ ਘਰਾਂ 'ਚ ਰਹਿਣ ਵਾਲਾ ਹੈ ਨਹੀਂ। ਭੋਲਾ ਉਸ ਪਿੰਡ ਤੋਂ ਹੈ ਜਿਹੜਾ ਸ਼ਹਿਰ ਉਹਦੇ ਸਾਹਮਣੇ ਦਿਖ ਰਿਹਾ ਤੇ ਉਹਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਸ਼ਹਿਰ ਦੇ ਵਿੱਚ ਆ ਜਾਣਾ। ਅਸੀਂ ਸਾਊਥ ਨਹੀਂ ਬਣ ਸਕਦੇ, ਅਸੀਂ ਉਹਨਾਂ ਦੀਆਂ ਰੀਸਾਂ ਕਰ ਵੀ ਨਹੀਂ ਸਕਦੇ, ਪਰ ਅਸੀਂ ਆਪਣੇ ਕਲਚਰ ਦੇ ਨਾਲ ਉਹਨਾਂ ਨੂੰ ਹਰਾ ਸਕਦੇ ਹਾਂ। ਜਦੋਂ ਕੰਸੈਪਟ ਸ਼ੁਰੂ ਹੋਇਆ ਸੀਗਾ ਫਿਲਮ ਦਾ, ਮੈਨੂੰ ਐ ਸੀ ਭੋਲਾ ਫਿਲਮ ਐਂਟਰਟੇਨਮੈਂਟ ਤਾਂ ਰਹੇਗੀ, ਇਸ ਤੋਂ ਉੱਤੇ ਕੁਝ ਨਹੀਂ, ਐਂਟਰਟੇਨਮੈਂਟ ਦੇ ਥਰੂ ਹੀ ਅਸੀਂ ਗੱਲ ਕਰਨੀ ਹੈ। ਪਰ ਸਾਨੂੰ ਕਹਾਣੀ ਹੈ ਜਿਹੜੀ ਬੇਸਿਕਲੀ ਮੈਂ ਚਾਹੁੰਦਾ ਸੀ ਉਹ ਫਿਲਮ ਨਾ ਬਣ ਜੇ ਜਿਹੜੀ ਇੱਕ ਵਾਰ ਦੇਖ ਕੇ ਅਸੀਂ ਭੁੱਲ ਜਾਈਏ ਤੇ ਦੁਬਾਰਾ ਦੇਖਣ ਨੂੰ ਜੀ ਨਾ ਕਰੇ। ਹਸਾ ਤਾਂ ਦੇਵਾਂਗੇ, ਅਸੀਂ ਕਿਹਾ ਹਸਾਉਣਾ ਕੋਈ ਸਾਡੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਹਸਾ ਤਾਂ ਦੇਵਾਂਗੇ। ਮੈਂ ਚਾਹੁੰਦਾ ਸੀ ਵੀ ਹੱਸਦੇ ਹੱਸਦੇ ਕਿ ਇਹ ਇਹ ਜਿਹੜਾ ਭੋਲਾ ਕਰੈਕਟਰ ਹੈ ਜਾਂ ਇਹ ਫਿਲਮ ਹੈ, ਇਹ ਕਹਾਣੀ ਹੈ, ਇਹ ਕਿੰਨੇ ਕੁਐਸਚਨ ਖੜ੍ਹੇ ਕਰਕੇ ਜਾਊਗੀ ਸਾਡੇ ਲਈ, ਉਹ ਬਹੁਤ ਇੰਪੋਰਟੈਂਟ ਸੀਗਾ। ਤੇ ਜਦੋਂ ਹੀ ਇੱਕ ਵਾਰੀ ਅਸੀਂ ਬੈਠੇ ਸੀ ਸਾਰੇ, ਚਾਰ ਵਾਰੀ ਸਟੋਰੀਆਂ ਅਸੀਂ ਕੈਂਸਲ ਕਰਤੀਆਂ, ਅਸੀਂ ਨਹੀਂ ਸ਼ੁਰੂ ਕੀਤੀ ਜਦ ਤੱਕ ਸਾਡੇ ਕੋਲ, ਸਾਨੂੰ ਇਸ ਗੱਲ ਦਾ ਫਖਰ ਹੈ, ਮਾਣ ਹੈ ਕਿ ਸਾਡੇ ਕੋਲ ਬਾਉਂਡ ਸਕ੍ਰਿਪਟ ਸੀਗੀ, ਸਾਡੇ ਕੋਲ ਉਹ ਸਾਰਾ ਡਾਟਾ ਹੈ ਜਿਹੜਾ ਅਸੀਂ ਦੂਜਿਆਂ 'ਤੇ ਨਹੀਂ ਕਰ ਸਕੇ, ਸਾਡੇ ਦੂਜਿਆਂ 'ਤੇ ਵੱਸ ਨਹੀਂ ਚੱਲਦਾ ਹੈ ਨਾ। ਇੱਕ ਇੱਕ ਚੀਜ਼ ਬਾਉਂਡ ਸੀਗੀ ਸਾਡੇ ਕੋਲ, ਇਹਨਾਂ ਦੇ ਆਡੀਸ਼ਨਸ ਹੋਏ ਆ ਸਾਰਿਆਂ ਦੇ। ਤੇ ਮੈਂ ਚਾਹੁੰਦਾ ਸੀ ਇੱਕ ਇੱਕ ਬੰਦਾ ਜਿਹੜਾ ਜਿਵੇਂ ਬੰਬੇ ਫੋਲੋ ਕਰਦੇ ਆ ਨਾ, ਜੋ ਜੋ ਕਰੈਕਟਰ ਨੂੰ ਚਾਹੀਦਾ ਸਾਨੂੰ, ਉਹ ਬੰਦਾ ਉੱਥੇ ਫਿੱਟ ਹੋਣਾ ਚਾਹੀਦਾ। ਅਸੀਂ ਸਭ ਦੇ ਆਡੀਸ਼ਨ ਲਏ ਆ, ਸਾਰਾ ਡਾਟਾ ਸਾਡੇ ਕੋਲ ਪਿਆ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਉਸ ਪ੍ਰੋਸੈਸ ਦੇ ਥਰੂ ਨਿਕਲੇ। ਤੇ ਜਦੋਂ ਅਸੀਂ ਉੱਥੇ ਗਏ ਸੀਗੇ, ਕੋਈ ਇੰਪਰੋਵਾਈਜ਼ੇਸ਼ਨ ਸੀਗੀ, ਇੰਪਰੋਵਾਈਜ਼ੇਸ਼ਨ ਉਹ ਇੱਕ ਅਲੱਗ ਮੈਟਰ ਹੁੰਦਾ, ਸਾਰੀ ਇੰਪਰੋਵਾਈਜ਼ੇਸ਼ਨ ਫਿਲਮ ਨਹੀਂ ਹੋ ਸਕਦੀ। ਸੋ ਕੰਸੈਪਟ 'ਤੇ ਆਉਣਾ ਮੈਂ ਕਹਾਣੀ 'ਤੇ, ਮੈਨੂੰ ਐ ਸੀ ਕਿ ਇਸ ਟੌਪਿਕ 'ਤੇ ਗੱਲ ਹੋਣੀ ਚਾਹੀਦੀ ਹੈ ਕਿ ਭੋਲੇ ਦੀ ਕਹਾਣੀ ਇਹੋ ਜਿਹੀ ਹੋਣੀ ਚਾਹੀਦੀ ਹੈ, ਜੇ ਇਸ ਫਿਲਮ ਨੂੰ ਜੇ ਮੈਂ ਇੰਗਲਿਸ਼ ਡੱਬ ਕਰਦਾ, ਮੰਨ ਲਓ ਇਹ ਫਿਲਮ ਇੱਥੇ ਜੇ ਨਾ ਬਣਦੀ, ਜੇ ਇਹ ਫਿਲਮ ਕਿਸੇ ਹੋਰ ਕੰਟਰੀ 'ਚ ਬਣਦੀ, ਚਲੋ ਕੰਟਰੀ ਤਾਂ ਬਹੁਤ ਦੂਰ ਦੀ ਗੱਲ ਆ, ਜੇ ਮਹਾਰਾਸ਼ਟਰ 'ਚ ਬਣਦੀ ਜਾਂ ਤਮਿਲ 'ਚ ਬਣਦੀ ਤਾਂ ਇਹ ਕਹਾਣੀ ਉੱਥੋਂ ਦੀ ਵੀ ਹੋ ਜਾਂਦੀ। ਕਿਉਂਕਿ ਜਿਸ ਇਸ਼ੂ 'ਤੇ ਅਸੀਂ ਗੱਲ ਕੀਤੀ ਹੈ, ਮੈਂ ਸਾਰੀ ਡਿਟੇਲ 'ਚ ਨਹੀਂ ਦੱਸ ਸਕਦਾ, ਮੈਂ ਇੰਨਾ ਦੱਸ ਸਕਦਾ ਕਿ ਭੋਲਾ ਉਸ ਪਿੰਡ ਤੋਂ ਹੈ ਜਿਸ ਪਿੰਡ 'ਚ ਖੇਡਣ ਲਈ ਮੁੰਡੇ ਪੂਰੇ ਨਹੀਂ ਹੁੰਦੇ। ਭੋਲਾ ਉਸ ਪਿੰਡ ਤੋਂ ਹੈ ਜਿੱਥੇ ਘਰਾਂ 'ਚ ਘਾਹ ਉੱਗ ਗਿਆ ਪਰ ਘਰਾਂ 'ਚ ਰਹਿਣ ਵਾਲਾ ਹੈ ਨਹੀਂ। ਭੋਲਾ ਉਸ ਪਿੰਡ ਤੋਂ ਹੈ ਜਿਹੜਾ ਸ਼ਹਿਰ ਉਹਦੇ ਸਾਹਮਣੇ ਦਿਖ ਰਿਹਾ ਤੇ ਉਹਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਸ਼ਹਿਰ ਦੇ ਵਿੱਚ ਆ ਜਾਣਾ। ਸਿਟੀ ਬਿਊਟੀਫੁਲ, ਆਪਾਂ ਇੱਥੇ ਜਿੱਥੇ ਰਹਿੰਦੇ ਹਾਂ ਨਾ, ਬਾਈ ਪਿੰਡਾਂ 'ਚੋਂ ਨਿਕਲ ਕੇ ਬਣਿਆ ਇਹ, ਤੇ ਅਸੀਂ ਉਹਦੇ ਵਾਲੇ ਪਾਸੇ ਨਹੀਂ ਗਏ। ਤੇ ਬੇਸਿਕਲੀ ਇੱਧਰਲਾ ਪਾਸਾ ਦੋਵਾਂ ਪਾਸਾ ਹੁੰਦਾ, ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ ਹੁੰਦੇ। ਅਸੀਂ ਉਹ ਮੈਸੇਜ ਦੇ ਵਿੱਚ ਨਹੀਂ ਗਏ, ਅਸੀਂ ਉਸ ਪ੍ਰੋਸੈਸ ਦੇ ਥਰੂ ਗਏ ਹਾਂ ਕਿ ਜੇ ਇੱਕ ਕਹਾਣੀ ਜਿਹੜੀ ਮੈਨੂੰ ਸਭ ਤੋਂ ਵੱਧ ਅਪੀਲ ਕੀਤੀ ਸੀ ਜਦੋਂ ਮੈਂ ਸਕੂਲ 'ਚ ਹੁੰਦਾ ਸੀਗਾ ਵੀ ਇੱਕ ਰਾਜੇ ਨੂੰ ਵਰ ਮਿਲ ਜਾਂਦਾ ਵੀ ਹਰ ਚੀਜ਼ ਨੂੰ ਜੋ ਤੂੰ ਹੱਥ ਲਾਏਂਗਾ ਉਹ ਸੋਨਾ ਬਣ ਜੂਗੀ। ਤਾਂ ਠੀਕ ਹੈ, ਉਹ ਪਹਿਲਾਂ ਪਹਿਲਾਂ ਤਾਂ ਖੁਸ਼ ਹੁੰਦਾ, ਹਰ ਚੀਜ਼ ਨੂੰ ਹੱਥ ਲਾਉਂਦਾ ਸੋਨਾ ਬਣ ਜਾਂਦਾ, ਸੋਨਾ ਬਣ ਜਾਂਦਾ, ਆਖਰ ਨੂੰ ਤਾਂ ਅਸੀਂ ਰੋਟੀ ਖਾਣੀ ਹੈ ਨਾ। ਤਾਂ ਇਸ ਚੀਜ਼ ਤੋਂ, ਇਸ ਕਨਸੈਪਟ ਤੋਂ ਸ਼ੁਰੂ ਹੋਇਆ ਸੀਗਾ ਕਿ ਸਾਰੀਆਂ ਜ਼ਮੀਨਾਂ ਡਿਵੈਲਪਮੈਂਟ ਦੇ ਅੰਦਰ ਆ ਗਈਆਂ ਤਾਂ ਅਸੀਂ ਖਾਵਾਂਗੇ ਕੀ? ਸਾਨੂੰ ਅੱਜ ਇਹ ਤਰੱਕੀ ਲੱਗਦੀ ਹੈ, ਸਾਨੂੰ ਵਧੀਆ ਲੱਗਦਾ, ਸਾਡੇ ਸਾਹਮਣੇ ਕਰੋੜਾਂ ਰੁਪਈਆ ਕੈਸ਼ ਸਿੱਟਿਆ ਜਾ ਰਿਹਾ, ਸਾਰਾ ਕੁਝ ਹੋ ਰਿਹਾ। ਇੱਕ ਮੋਟਰ ਦੀ ਫੋਟੋ ਦੇਖ ਲਈ ਅਸੀਂ ਜਦੇ ਕਹਿ ਦਾਂਗੇ ਕਿ ਇਹ ਪੰਜਾਬ ਦੀ ਮੋਟਰ ਹੈ, ਪਰ ਜੇ ਅਸੀਂ ਅੱਜ ਵੱਡੇ ਫਾਈਵ ਸਟਾਰ ਨੂੰ ਦੇਖ ਲਈਏ ਤਾਂ ਅਸੀਂ ਇਹ ਜੱਜ ਨਹੀਂ ਕਰ ਸਕਦੇ ਕਿ ਇਹ ਫਾਈਵ ਸਟਾਰ ਕੈਨੇਡਾ ਦਾ, ਅਮਰੀਕਾ ਦਾ, ਇਹ ਗੋਆ ਦਾ, ਅਸੀਂ ਨਹੀਂ ਜੱਜ ਕਰ ਸਕਦੇ ਕਿਉਂਕਿ ਸਾਰੀ ਦੁਨੀਆ ਇੱਕ ਹੋ ਰਹੀ ਹੈ। ਤੇ ਅਸੀਂ ਇਸ ਕਹਾਣੀ ਦੇ ਥਰੂ, ਇਸ ਭੋਲੇ ਦੇ ਥਰੂ ਮੈਨੂੰ ਲੱਗਦਾ ਬਹੁਤ ਵੱਡੀ, ਆਪਣੇ ਵੱਲੋਂ ਅਸੀਂ ਬਹੁਤ ਵੱਡੀ ਗੱਲ ਕਹਿਣ ਜਾ ਰਹੇ ਹਾਂ ਜਿਹਦੇ ਨਾਲ ਤੁਸੀਂ ਵੈਲ ਕਨੈਕਟ ਕਰੋਗੇ ਇਸ ਕਹਾਣੀ ਦੇ ਨਾਲ। ਬਾਕੀ ਤੁਹਾਡੇ ਹੱਥ ਡੋਰਾਂ ਨੇ। ਅੱਗੇ ਕੀ ਜੇ ਹੁੰਦਾ ਹੁੰਦਾ।
ਐਨੀਬਡੀ ਮੀਡੀਆ 'ਚ ਕੋਈ ਕੁਐਸਚਨ ਕਰਨਾ ਚਾਹੁੰਦਾ ਹੋਵੇ ਸਟਾਰ ਕਾਸਟ ਨਾਲ?
ਪੁਰਾਣੇ ਸਮਿਆਂ 'ਚ ਭੰਡ ਹੁੰਦੇ ਸੀ ਨਾ, ਉਹ ਸਾਹਮਣੇ ਸਾਰਾ ਕੁਝ ਰੱਖ ਕੇ ਦੇ ਦਿੰਦੇ ਹੁੰਦੇ ਸੀਗੇ ਕਿ ਤੁਹਾਡੇ ਰਾਜ ਦੇ ਵਿੱਚ ਆਹ ਹੋ ਰਿਹਾ। ਤਾਂ ਸਾਨੂੰ ਲੱਗਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ, ਜੇ ਅਸੀਂ ਕਲਾ ਦੇ ਥਰੂ, ਇੰਟਰਟੇਨਮੈਂਟ ਦੇ ਥਰੂ ਕਿਸੇ ਦੇ ਮਨ 'ਚ ਇਹ ਗੱਲ ਪਾ ਸਕਦੇ ਹਾਂ, ਜੇ ਉਹਦੇ ਮਨ 'ਚ ਇਹ ਚੀਜ਼ ਆਉਂਦੀ ਹੈ ਤਾਂ ਸਾਨੂੰ ਲੱਗਦਾ ਸਾਡੇ ਤੋਂ ਵੱਡਾ ਖੁਸ਼ਨਸੀਬ ਹੈ ਨਹੀਂ ਕੋਈ।
ਜਗਜੀਤ ਵੀਰੇ, ਇੱਕ ਤੁਹਾਡੀ ਫਿਲਮ ਰਿਵਰ ਆਈਸਲੈਂਡ ਜਿਹੜੀ ਬਠਿੰਡਾ ਫੈਸਟੀਵਲ 'ਚ ਵਿਨ ਵੀ ਕੀਤੀ ਆ, ਤੇ ਉਹ ਵੀ ਬਹੁਤ ਵਧੀਆ ਮੈਸੇਜ ਮੂਵੀ ਸੀ, ਤੇ I hope ਕਿ ਇੱਦੋਂ ਵੀ ਵਧੀਆ।
ਮੈਂ ਯਾਰ ਬੜੇ ਚਿਰ ਦਾ ਚਾਹੁੰਦਾ ਸੀਗਾ ਕਿ ਕਦੇ ਤਾਂ ਹੱਥ ਪਾਵਰ ਆਊਗੀ, ਤੇ thank you so ਮੱਚ ਗੀਤ ਐਮ ਪੀ ਥ੍ਰੀ ਦਾ, ਹਨਾ। ਜਦੋਂ ਇਹ ਕਨਸੈਪਟ ਸੀਗਾ, ਮੈਂ ਇਸ ਤੋਂ ਪਹਿਲਾਂ ਵੀ ਕਿਸੇ ਹੋਰ ਨੂੰ ਸੁਣਾਇਆ ਸੀ, ਮੇਰੇ ਲਈ ਬਹੁਤ ਈਜ਼ੀ ਸੀਗਾ ਕਿ ਮੈਂ ਕਿਸੇ ਨੂੰ ਇਹ ਕਨਸੈਪਟ ਸੁਣਾਵਾਂ, ਉਹ ਪ੍ਰੋਡਿਊਸ ਕਰ ਦਿੰਦੇ। ਤਾਂ ਮੈਨੂੰ ਲੱਗਦਾ ਸੀ ਕਿ ਜਦੋਂ ਕੋਈ ਪੈਸੇ ਲਾਉਂਦਾ ਨਾ, ਤੁਸੀਂ ਇੰਨਾ ਜ਼ੋਰ ਨਹੀਂ ਮਾਰਦੇ, ਤੁਹਾਨੂੰ ਐਂ ਲੱਗਦਾ ਮੈਨੂੰ ਪੈਸੇ ਮਿਲ ਗਏ, ਉੱਥੇ ਥੋੜ੍ਹਾ ਜਿਹਾ ਨਾ ਤੁਸੀਂ ਇਨਰ ਦੇ ਘੁੱਟ ਜਾਂਦੇ ਹੋ ਚੀਜ਼ਾਂ। ਤਾਂ ਮੈਨੂੰ ਲੱਗਦਾ ਬਹੁਤ ਸ਼ਿੱਦਤ ਮਾਰੀ ਹੈ ਇਸ ਫਿਲਮ ਦੇ ਵਿੱਚ, ਉਹ ਤਾਂ ਹੀ ਮਾਰ ਸਕੇ ਆ ਜੇ ਫਿਫਟੀ ਪਰਸੈਂਟ ਸਾਡੇ ਪੈਸੇ ਲੱਗੇ ਆ ਨਾ, ਤੇ ਉਹਦੇ 'ਚ ਜਿਹੜਾ ਉਹ ਐਫਰਟ ਦੇ ਵਿੱਚ ਉਹ ਕਮੀ ਹੈ। ਤਾਂ ਮੈਨੂੰ ਲੱਗਦਾ ਸੀਗਾ ਇਸ ਫਿਲਮ ਦੇ ਥਰੂ ਅਸੀਂ ਸਟੈਬਲਿਸ਼ ਹੋ ਸਕਦੇ ਹਾਂ, ਅੱਜ ਨਹੀਂ ਤਾਂ ਪੰਜ ਸਾਲਾਂ ਬਾਅਦ ਤੁਹਾਨੂੰ ਐਜ਼ ਅ ਪ੍ਰੋਡਿਊਸਰ ਆਉਣਾ ਪੈਣਾ। ਤਾਂ ਮੈਨੂੰ ਲੱਗਦਾ ਸੁਫਨੇ ਤੋਂ ਬਾਅਦ ਮੈਂ ਕੋਈ ਫਿਲਮ ਨਹੀਂ ਸੀ ਕੀਤੀ, ਮੈਂ ਤਿੰਨ ਸਾਲ ਇਸੇ ਚੀਜ਼ 'ਤੇ ਲਾਏ ਸੀਗੇ ਕਿ ਯਾਰ ਉਹ ਕਦੋਂ ਕਰ ਪਾਵਾਂਗੇ ਜੋ ਅਸੀਂ ਚਾਹੁੰਦੇ ਹਾਂ। ਜਦੋਂ ਕਿਸੇ ਨੂੰ ਕਨਸੈਪਟ ਸੁਣਾਉਂਦੇ ਹਾਂ ਸ਼ਾਇਦ ਇੱਥੇ ਉਹ ਸਮਝ ਨਹੀਂ ਆਉਂਦਾ ਕਿਸੇ ਨੂੰ, ਤਾਂ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਵਾਰੀ ਸਭ ਦੀ ਆ ਜਾਂਦੀ ਹੁੰਦੀ ਹੈ ਨਾ। ਤਾਂ ਉਹ ਜਿਹੜੀ ਰਿਵਰ ਆਈਲੈਂਡ ਫਿਲਮ ਹੈ, ਇਸ ਤੋਂ ਪਹਿਲਾਂ ਅਸੀਂ ਜਵਾਨੀ ਬਣਾਈ, ਫੋਕੇ ਸਿੰਗਰ ਬਣਾਏ, ਇੱਦਾਂ ਦੇ ਬਹੁਤ ਸਾਰੇ ਕਨਸੈਪਟ ਅੱਜ ਵੀ ਸਾਡੇ ਦਿਮਾਗ 'ਚ ਨੇ, ਪਰ ਜਦੋਂ ਅਸੀਂ ਕਿਸੇ ਨੂੰ ਸੁਣਾਉਂਦੇ ਹਾਂ ਤਾਂ ਰੈਡੀ ਨਹੀਂ ਹੁੰਦਾ, ਤਾਂ ਕਮ ਸੇ ਕਮ ਅਸੀਂ ਤਾਂ ਕਰ ਸਕਦੇ ਹਾਂ ਨਾ, ਸਾਨੂੰ ਕੌਣ ਆ ਰੋਕਣ ਵਾਲਾ। ਤਾਂ ਸਾਨੂੰ ਲੱਗਦਾ ਸੀ ਅਸੀਂ ਸ਼ੁਰੂਆਤ ਕਰਦੇ ਹਾਂ ਇੱਕ ਵਾਰੀ, ਫਿਰ ਹੌਲੀ ਹੌਲੀ ਜੋ ਕਨਸੈਪਟ ਮਨ 'ਚ ਨੇ ਵੀ ਸ਼ਿੱਦਤ ਲਾ ਕੇ, ਚਾਹੇ ਸਾਨੂੰ ਦੋ ਸਾਲਾਂ 'ਚ ਇੱਕ ਫਿਲਮ ਕਰਨੀ ਪਵੇ, ਚਾਹੇ ਤਿੰਨ ਹੀ ਲੱਗ ਜਾਣ, ਪਰ ਬਹੁਤ ਸ਼ਿੱਦਤ ਨਾਲ ਕਰਾਂਗੇ। ਮੈਨੂੰ ਪੂਰਾ ਭਰੋਸਾ ਸਾਡੀ ਟੀਮ 'ਤੇ ਹੈ ਨਾ। ਅਤੇ ਜਦੋਂ ਅਸੀਂ ਸੈੱਟ 'ਤੇ ਵੀ ਗਏ ਸੀਗੇ ਤਾਂ ਮੈਨੂੰ ਲੱਗਦਾ ਇਹ ਫਿਲਮ ਅੱਸੀ ਪਰਸੈਂਟ ਮੈਂ ਕਹਿ ਸਕਦਾ ਇਹ ਵਨ ਟੇਕ ਓਕੇ ਫਿਲਮ ਹੈ।
ਇੱਥੇ ਕਿਸੇ ਨੇ ਇਹ ਨਹੀਂ ਕਿਹਾ ਮੇਰੇ ਡਾਇਲੋਗ ਵਧਾ ਦਿਓ, ਇੱਥੇ ਕਿਸੇ ਨੇ ਇਹ ਨਹੀਂ ਕਿਹਾ। ਸਮਟਾਈਮਸ ਜੋ ਸਾਨੂੰ ਟ੍ਰੇਨਿੰਗ 'ਚ ਮਿਲਦਾ ਸੀਗਾ, ਹਨਾ, ਮੇਰੇ ਚੀਮੇ ਦੇ ਜੋ ਸੀਨ ਨੇ, ਚੀਮੇ ਨੇ ਬਹੁਤ ਸੋਹਣਾ ਕਰੈਕਟਰ ਹੈ ਇਹਦੇ ਵਿੱਚ, ਤੁਸੀਂ ਦੇਖੋਗੇ, ਹਨਾ, ਉਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਸੀ ਵੀ ਆਪਾਂ ਰਿਹਰਸਲ ਕਰਦੇ ਹਾਂ ਵੀ ਤੂੰ ਇਸ ਤੋਂ ਬਾਅਦ ਤੂੰ ਬੋਲੀ, ਇਸ ਤੋਂ ਬਾਅਦ ਤੂੰ ਬੋਲੀ। ਇਹ ਪੈਟਰਨ ਮੈਂ ਚਾਹੁੰਦਾ ਸੀਗਾ, ਇਹ ਪੈਟਰਨ ਅਨੁਰਾਗ ਕਸ਼ਯਪ ਹੋਰਾਂ ਨੇ ਬਹੁਤ ਟਾਈਮ ਪਹਿਲਾਂ ਕਰਤੇ। ਤੇ ਮੈਂ ਚਾਹੁੰਦਾ ਸੀ ਵੀ ਜਿਹੜੇ ਟ੍ਰੇਨਡ ਐਕਟਰ ਨੇ, ਫਿਰ ਉਹਨਾਂ ਦਾ ਫਾਇਦਾ ਕੀ ਹੋ ਗਿਆ ਜੇ ਤੇਰੀ ਲਾਈਨ ਆ, ਤੇਰੀ ਲਾਈਨ ਆ, ਚਾਰ ਲਾਈਨਾਂ ਇੱਕ ਐਕਟਰ ਚਾਰ ਫਰੇਮ 'ਚ ਖੜੇ ਆ, ਹਨਾ, ਜਿਹੜੇ ਤਿੰਨ ਬੋਲ ਰਹੇ ਨੇ, ਚੌਥਾ ਸਿਰਫ ਆਪਣੀ ਲਾਈਨ ਦੀ ਵੇਟ ਕਰ ਰਿਹਾ ਹੁੰਦਾ ਕਿ ਉਹਦੀ ਕਦੋਂ ਆਊਗੀ। ਮੈਨੂੰ ਉਹ ਚੀਜ਼ ਤੋਂ ਮੈਂ ਉਹ ਤੋੜਨਾ ਚਾਹੁੰਦਾ ਸੀਗਾ। ਤੇ ਬਾਕੀ ਸਿਨੇਮੈਟੋਗ੍ਰਾਫੀ ਦੀ ਅਲੱਗ ਇੱਕ ਲੈਂਗੁਏਜ ਹੁੰਦੀ ਹੈ ਨਾ, ਸਾਨੂੰ ਐ ਸੀ ਉਹ ਕਦੋਂ ਆਊਗੀ, ਅਸੀਂ ਆਪਣਾ ਕਲਚਰ ਕਦੋਂ ਦਿਖਾਵਾਂਗੇ, ਸਾਡੀਆਂ ਫਿਲਮਾਂ ਪੰਜਾਬੀਅਤ ਤੇ ਕਦੋਂ ਆਉਣਗੀਆਂ। ਸਾਊਥ, ਅਸੀਂ ਸਾਊਥ ਨਹੀਂ ਬਣ ਸਕਦੇ, ਅਸੀਂ ਉਹਨਾਂ ਦੀਆਂ ਰੀਸਾਂ ਕਰ ਵੀ ਨਹੀਂ ਸਕਦੇ, ਪਰ ਅਸੀਂ ਆਪਣੇ ਕਲਚਰ ਦੇ ਨਾਲ ਉਹਨਾਂ ਨੂੰ ਹਰਾ ਸਕਦੇ ਹਾਂ। ਇਰਾਨੀਅਨ ਸਿਨੇਮਾ ਵਰਲਡ 'ਚ ਸਿਰਫ ਇਸ ਕਰਕੇ ਨਹੀਂ ਜਾਣਿਆ ਜਾਂਦਾ ਕਿ ਉਹਨਾਂ ਕੋਲ ਬਹੁਤ ਅਵੈਂਜਰ ਵਰਗੀ ਵੱਡੀ ਫਿਲਮ ਬਣਾਉਂਦੇ ਆ, ਉਹ ਉਹ ਵਿਚਾਰੇ ਸਿਰਫ ਨੈਚੁਰਲਿਜ਼ਮ ਤੇ ਖੇਡਦੇ ਆ ਤੇ ਵਰਲਡ ਦੇ ਸਭ ਤੋਂ ਬੈਸਟ ਐਕਟਰ ਸਾਨੂੰ ਈਰਾਨ 'ਚੋਂ ਹੀ ਮਿਲਦੇ ਆ।